ਹੈ ਡੰਗ ਦੀਆਂ ਨਾਗ ਨੇ ਮੰਗਿਆ ਪਾਣੀ ਉਠ ਪੁੱਤ ਵੇ ਤੇਰੇ ਖੇਡਣ ਹਾਣੀ ਡੰਗ ਗਿਆ ਨਾਗ ਨੇ ਮੰਗਿਆ ਪਾਣੀ ਉਠ ਪੁੱਤ ਵੇ ਤੇਰੇ ਖੇਡਣ ਹਾਣੀ ਹਾਏ ਖੇਡ ਲੈ ਠੰਡੜੀ ਇੱਛਾ ਵੇ ਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਿ ਦੇ ਮੈਨੂੰ ਮਾਂ ਬੇਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਿ ਦੇ ਮੈਨੂੰ ਮਾਂ ਬੇਪੁੱਤ ਜਾਂਦੀ ਵਾਰੀ ਹੇ ਪੁੱਤ ਨਾ ਰੱਬ ਕਿਸੇ ਦਾ ਖੋਵੇ ਕਾਰਨ ਰਹਾਣੀ ਬੁੱਕ ਬੁੱਕ ਰੋਵੇ ਪੁੱਤ ਤਨਾਂ ਰੱਬ ਕਿਸੇ ਦਾ ਖੋਵੇ ਤਰ ਹਰੜੀ ਬੁੱਕ ਬੁੱਕ ਰੋਵੇ ਮਿਟ ਗਿਆ ਚਮਕੀਲੇ ਨਾ ਬੇਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਦੇ ਮੈਨੂੰ ਮਾਂ ਬੇਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਦੇ ਮੈਨੂੰ ਮਾਂ ਬੇਪੁੱਤ ਜਾਂਦੀ ਵਾਰੀ ਲਾਲਵੇ ਜਾਂਦੀ ਵਾਰੀ ਚੰਨਵੇ ਜਾਂਦੀ ਵਾਰੀ ਸੋਹਣਿਆ ਜਾਂਦੀ ਵਾਰੀ